ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਬਣਾਉਣਾ ਲੀਵਰ ਵਾਸਤੇ ਹੈ। ਬਹੁਤ ਹੀ ਵਧੀਆ ਰੈਸਪੀ ਹੈ ਜੀ। ਇਹ ਰੈਸਪੀ ਨਹੀਂ ਕਹਿ ਸਕਦੇ, ਦਵਾਈ ਹੈ। ਜਿਨ੍ਹਾਂ ਦੇ ਅੰਦਰ ਕਹਿੰਦੇ ਹੁੰਦੇ ਵੀ ਗਰਮੀ ਪਈ ਹੈ, ਭੁੱਖ ਨਹੀਂ ਲੱਗਦੀ ਹਨਾ, ਇਹ ਉਹਦੇ ਵਾਸਤੇ ਹੈ। ਜਿਵੇਂ ਕਬਜ਼ ਵੀ ਹੋ ਜਾਂਦੀ ਹੈ, ਮਤਲਬ ਲੀਵਰ ਹੈ ਜਿਹੜਾ, ਉਹਦੇ ਨਾਲ ਹੀ ਆਪਣਾ ਸਰੀਰ ਹੈ ਹਨਾ। ਜੇ ਆਪਣਾ ਲੀਵਰ ਖਰਾਬ ਹੋਊਗਾ, ਆਪਣੇ 'ਚ ਖੂਨ ਦੀ ਕਮੀ ਆਊਗੀ, ਭੁੱਖ ਘੱਟ ਲੱਗੂਗੀ, ਕਬਜ਼ ਹੋ ਜੂਗੀ ਜਦੋਂ ਭੁੱਖ ਘੱਟ ਲੱਗੂਗੀ ਹਨਾ, ਹਾਜ਼ਮਾ ਨਹੀਂ ਠੀਕ ਰਹਿੰਦਾ, ਪੇਟ ਭਰਿਆ ਭਰਿਆ ਰਹਿੰਦਾ। ਗਰਮੀ ਕਰਕੇ ਆਪਾਂ ਨੂੰ ਪਿਸ਼ਾਬ ਵੀ ਪੀਲਾ ਆਉਂਦਾ, ਭਾਵੇਂ ਆਪਾਂ ਕਿੰਨਾ ਮਰਜ਼ੀ ਪਾਣੀ ਪੀ ਲਈਏ ਹਨਾ। ਤੇ ਇਸ ਕਰਕੇ ਇਹ ਬਹੁਤ ਹੀ ਰਾਮਬਾਣ ਉਪਾਅ ਹੈ। ਆਪਾਂ ਮਤਲਬ ਆਹ ਦੇਖੋ, ਮੈਂ ਇੰਨਾ ਪਹਿਲਾਂ ਖਤਮ ਕਰ ਚੁੱਕੀ ਹਾਂ, ਦੂਜਾ ਪੈਕਟ ਆਪਣਾ ਹੁਣ ਆਪਾਂ ਬਣਾਉਣ ਲੱਗੇ ਹਾਂ। ਤੁਹਾਨੂੰ ਮੈਂ ਦੱਸਦੀ ਹਾਂ। ਰਾਤ ਨੂੰ ਜੀ ਮੈਂ ਦੋ ਗਲਾਸ ਦੇ ਨੇੜੇ ਇੱਕ ਕੱਪ ਪਾਣੀ ਦਾ ਲੈ ਲਿਆ। ਇਹ ਤੁਸੀਂ ਕੁੱਜੇ 'ਚ ਪਾਉਣਾ, ਮਿੱਟੀ ਦਾ ਕੁੱਜਾ ਲੈਣਾ, ਕਿਉਂਕਿ ਮਿੱਟੀ ਦਾ ਕੁੱਜਾ ਜੀ ਜਿਹੜਾ ਉਹ ਠੰਡਾ ਹੁੰਦਾ, ਮਿੱਟੀ ਦਾ ਜਿਹੜਾ ਭਾਂਡਾ ਉਹ ਠੰਡਾ ਹੁੰਦਾ ਹੈ ਨਾ, ਉਹਦੀ ਤਸੀਰ ਠੰਡੀ ਹੁੰਦੀ ਹੈ। ਇਹਦੇ ਵਿੱਚ ਆਪਾਂ ਜਿੰਨੇ ਜਣਿਆਂ ਲਈ ਭਿਉਣਾ ਤੁਸੀਂ ਉਸ ਹਿਸਾਬ ਨਾਲ ਮਟੀਰੀਅਲ ਹੈ ਜਿਹੜਾ ਪਾ ਸਕਦੇ ਹੋ। ਮੈਂ ਇਹਦੇ 'ਚ ਛੇ ਆਲੂ ਬੁਖਾਰੇ, ਇਹ ਆਲੂ ਬੁਖਾਰੇ ਹੈ ਜੀ ਪੰਸਾਰੀ ਦੁਕਾਨ ਤੋਂ ਮਿਲ ਜਾਂਦੇ। ਆਪਾਂ ਤਿੰਨ ਆਲੂ ਬੁਖਾਰੇ, ਛੇ ਆਲੂ ਬੁਖਾਰੇ ਪਾਏ ਮੈਂ, ਦੋ ਜਣਿਆਂ ਲਈ ਬਣਾ ਰਹੀ ਹਾਂ ਮੈਂ। ਇਹ ਤੁਸੀਂ ਰਾਤ ਨੂੰ ਭਿਉਂ ਕੇ ਰੱਖ ਦੇਣਾ ਜੀ। ਇਹ ਆਪਣੇ ਕੋਲੇ ਜੀ ਇਮਲੀ, ਇਹ ਵੀ ਆਪਾਂ ਨੂੰ ਆਮ ਹੀ ਦੁਕਾਨਾਂ ਤੋਂ ਮਿਲ ਜਾਂਦੀ ਹੈ। ਇਹ ਵੀ ਬਸ ਅੰਦਾਜ਼ੇ ਨਾਲ ਇਹਦੇ ਵਿੱਚ ਪਾ ਦੇਣੀ। ਤੇ ਇਹ ਆਪਣੇ ਕੋਲ ਮਿਸ਼ਰੀ, ਧਾਗਾ ਮਿਸ਼ਰੀ, ਇਹ ਮੈਂ ਕੁੱਟ ਕੇ ਰੱਖੀ ਹੋਈ ਹੈ, ਵਿੱਚੋਂ ਜਿਹੜੇ ਧਾਗੇ ਹੁੰਦੇ ਉਹ ਕੱਢ ਦਈਦੇ। ਇਹ ਵੀ ਤੁਸੀਂ ਆਪਦੇ ਹਿਸਾਬ ਨਾਲ, ਕਿਉਂਕਿ ਜੀ ਇਮਲੀ ਹੈ ਜਿਹੜੀ ਉਹ ਖੱਟਾ ਕਰਦੀ ਹੈ, ਤੇ ਆਪਾਂ ਆਪਦੇ ਹਿਸਾਬ ਨਾਲ ਇਹਦੇ 'ਚ ਮਿਸ਼ਰੀ ਪਾ ਦੇਣੀ। ਇਹਨਾਂ ਤਿੰਨੇ ਚੀਜ਼ਾਂ ਨੂੰ ਆਪਾਂ ਰਾਤ ਨੂੰ ਭਿਉਂ ਕੇ ਰੱਖ ਦਾਂਗੇ ਤੇ ਜਦੋਂ ਸਵੇਰੇ ਉੱਠਾਂਗੇ ਇਹਨੂੰ ਚੰਗੀ ਤਰ੍ਹਾਂ ਮਸਲ ਕੇ ਪਾਣੀ ਨੂੰ ਹੱਥ ਨਾਲ, ਹੱਥ ਚੰਗੀ ਤਰ੍ਹਾਂ ਸਾਫ਼ ਕਰ ਲਿਓ, ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਸਲ ਲਿਓ। ਜਿਹੜੀ ਆਲੂ ਬੁਖਾਰਾ ਉਹਦੀ ਗਿੜਕ ਕੱਢ ਦਿਓ, ਜਿਹੜਾ ਉਹਦਾ ਪਲਪ ਆ ਉਹ ਇਹਦੇ ਵਿੱਚ ਹੀ ਰੱਖਣਾ, ਤੇ ਬਿਨਾਂ ਛਾਣੇ ਤੋਂ ਆਪਾਂ ਇਮਲੀ ਦਾ ਵੀ ਸਾਰਾ ਕੱਢ ਦੇਣਾ ਜੀ। ਤੇ ਮਤਲਬ ਛਾਣ ਕੇ ਹੈ ਨਾ, ਬਿਨਾਂ ਛਾਣੇ ਨਹੀਂ, ਛਾਣ ਕੇ ਤੇ ਆਪਾਂ ਇਹਨੂੰ ਸਵੇਰੇ ਖਾਲੀ ਪੇਟ ਤੁਸੀਂ ਪੀਓ, ਤੇ ਜਿਹੜੀ ਤੁਹਾਡੀ ਲੀਵਰ ਦੀ ਪ੍ਰੋਬਲਮ ਹੈ, ਕੋਈ ਵੀ ਪ੍ਰੋਬਲਮ ਹੈ, ਇਹ ਬਹੁਤ ਛੇਤੀ ਰਿਕਵਰ ਹੁੰਦੀ ਹੈ। ਜੇ ਕਿਸੇ ਨੂੰ ਵੀ ਹੈਗੀ ਹੈ ਗਰਮੀਆਂ ਦੇ ਵਿੱਚ ਤਾਂ ਇਹ ਬਹੁਤ ਹੀ ਲਾਹੇਵੰਦ ਚੀਜ਼ ਹੈਗੀ। ਤੇ ਇਹ ਆਪਾਂ ਮਤਲਬ ਹੁਣ ਭਿਉਂ ਕੇ ਰੱਖਤਾ, ਤੇ ਸਵੇਰੇ ਉੱਠ ਕੇ ਆਪਾਂ ਇਹਨੂੰ ਤੁਹਾਨੂੰ ਮੈਂ ਦੱਸੂੰਗੀ ਵੀ ਆਪਾਂ ਕਿਵੇਂ ਪੀਣਾ, ਤੇ ਫਿਰ ਤੁਹਾਨੂੰ ਇਹਦੇ ਫਾਇ ਫਾਇਦੇ ਬਹੁਤ ਜ਼ਿਆਦੇ ਹੈ ਜੀ। ਜਿਵੇਂ ਆਪਾਂ ਰਾਤ ਨੂੰ ਬਦਾਮ ਵਗੈਰਾ ਭਿਉਂ ਕੇ ਪੀਂਦੇ ਹਾਂ, ਸਵੇਰੇ ਖਾਂਦੇ ਹਾਂ, ਹੈ ਨਾ, ਅਤੇ ਇਹ ਉਹਦੇ ਨਾਲੋਂ ਵੀ ਸੌ ਗੁਣਾ ਜ਼ਿਆਦਾ ਫਾਇਦਾ ਕਰਦਾ। ਅਤੇ ਇਸ ਲਈ ਜ਼ਰੂਰ ਇਹਨੂੰ ਤੁਸੀਂ ਆਪਦੇ ਹੁਣ ਗਰਮੀ ਗਰਮੀ ਜ਼ਰੂਰ ਪੀਓ ਇਹ। ਲਓ ਜੀ, ਆਪਾਂ ਰਾਤ ਜਿਹੜਾ ਭਿਉਂਤਾ ਸੀਗਾ ਉਹਨੂੰ ਹੁਣ ਸਵੇਰੇ ਆਪਾਂ ਕੱਢ ਲਿਆ ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜੇ ਆ ਦੇਖੋ ਇਸ ਤਰ੍ਹਾਂ ਨਾ ਆਲੂ ਬੁਖਾਰੇ ਇਹ ਇਸ ਤਰ੍ਹਾਂ ਹੋ ਜਾਂਦੇ ਆ, ਇਹ 'ਚੋਂ ਇਹ ਗਿੜਕ ਨਿਕਲ ਆਉਂਦੀ ਹੈ। ਨਾਲੇ ਜਿਹੜੀ ਇਮਲੀ ਹੁੰਦੀ ਹੈ, ਸਾਰੀ ਇਮਲੀ ਵੀ ਐ ਇਸ ਤਰ੍ਹਾਂ ਸਾਰਾ ਇਹਦਾ ਵੀ ਉਹ ਵਿੱਚ ਨਿਕਲ ਆਉਂਦਾ। ਚੰਗੀ ਤਰ੍ਹਾਂ ਆਪਦੇ ਹੱਥ ਸਾਫ਼ ਕਰਕੇ ਤੇ ਇਸ ਤਰ੍ਹਾਂ ਆਪਾਂ ਇਹਨੂੰ ਮੈਸ਼ ਕਰ ਲਾਂਗੇ। ਇਹ ਜੀ ਲੀਵਰ ਲਈ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ, ਗਰਮੀਆਂ ਦੇ ਵਿੱਚ ਜ਼ਰੂਰ ਪੀਣਾ ਚਾਹੀਦਾ। ਡੇਲੀ ਤੁਸੀਂ ਸਵੇਰੇ ਪੀਓ, ਤੁਸੀਂ ਦੇਖਿਓ, ਹਫ਼ਤਾ ਕੁ ਪੀ ਕੇ ਦੇਖਿਓ ਵੀ ਇਹਦਾ ਕਿੰਨਾ ਵਧੀਆ ਰਿਜ਼ਲਟ ਹੈ। ਇਸੇ ਸਾਰਾ ਨਾ ਪਲਪ ਜਿਹਾ ਜਿਹੜਾ ਹੋਊਗਾ ਉਹਨੂੰ ਆਪਾਂ ਬਾਹਰ ਕੱਢ ਦਾਂਗੇ, ਨਾਲੇ ਤਾਂ ਜਿਹੜਾ ਸਾਰਾ ਟੇਸਟ ਆ ਉਹ ਇਹਦੇ ਵਿੱਚ ਆ ਜਾਊਗਾ, ਕੱਲੀਆਂ ਗਿੜਕਾਂ ਜਿਹੀਆਂ ਰਹਿ ਜਾਣਗੀਆਂ ਬਸ। ਕੁੱਜੇ 'ਚ, ਮਿੱਟੀ ਦੇ ਕੁੱਜੇ 'ਚ ਭਿਉਣ ਦਾ ਇਹ ਫਾਇਦਾ ਜੀ, ਜਿਹੜੀ ਆਪਾਂ ਇਮਲੀ ਭਿਉਂਦੇ ਨਾ, ਜੇ ਆਪਾਂ ਕਿਸੇ ਭਾਂਡੇ 'ਚ ਭਿਉਂਦੇ ਤਾਂ ਇਮਲੀ ਆ ਦੇਖੋ ਜੀ ਰਿਐਕਟ ਕਰਦੀ ਹੈ ਨਾ, ਖੱਟੀ ਹੁੰਦੀ ਹੈ, ਅਤੇ ਇਸ ਲਈ ਮਿੱਟੀ ਦੇ ਭਾਂਡੇ ਸਭ ਤੋਂ ਵਧੀਆ, ਨਾਲੇ ਤਾਂ ਠੰਡਾ ਰਹਿੰਦਾ ਅਤੇ ਨਾਲੇ ਮਿੱਟੀ ਦਾ ਭਾਂਡਾ ਵੈਸੇ ਵੀ ਗੁਣਕਾਰੀ ਹੁੰਦਾ। ਆਪਾਂ ਜਿਵੇਂ ਕਹਿੰਦੇ ਵੀ ਫਰਿੱਜ ਦਾ ਪਾਣੀ ਆਪਣੀ ਸਿਹਤ ਲਈ ਚੰਗਾ ਨਹੀਂ, ਅਤੇ ਇਸੇ ਤਰ੍ਹਾਂ ਮਿੱਟੀ ਦੇ ਭਾਂਡੇ ਆਪਾਂ ਤੌੜੇ ਦਾ ਪਾਣੀ ਪੀਂਦੇ ਹਾਂ, ਹੈ ਨਾ, ਘੜੇ ਦਾ, ਅਤੇ ਇਵੇਂ ਇਹ ਚੀਜ਼ ਹੈ। ਲਓ ਜੀ, ਹੁਣ ਆਪਾਂ ਇਹਨੂੰ ਪੁਣ ਲੈਂਦੇ ਹਾਂ। ਲਓ ਜੀ, ਇਸ ਤਰ੍ਹਾਂ ਪਲਪ ਨਿਕਲ ਗਿਆ ਅਤੇ ਇੱਧਰ ਆਪਣਾ ਇਹ ਪਾਣੀ ਤਿਆਰ ਹੋ ਗਿਆ। ਜੇ ਤੁਹਾਨੂੰ ਸ਼ੂਗਰ ਹੈਗੀ ਫਿਰ ਤੁਸੀਂ ਇਹਦੇ 'ਚ ਮਿਸ਼ਰੀ ਨਾ ਪਾਇਓ, ਅਤੇ ਜੇ ਤੁਹਾਨੂੰ ਸ਼ੂਗਰ ਹੈ ਨਹੀਂ ਗੀ ਤਾਂ ਫਿਰ ਤੁਸੀਂ ਇਹਦੇ 'ਚ ਮਿਸ਼ਰੀ ਪਾ ਸਕਦੇ ਹੋ। ਬਾਕੀ ਜਦੋਂ ਆਪਾਂ ਤਿਆਰ ਕਰਦੇ ਹਾਂ, ਜੇ ਕਿਸੇ ਨੂੰ ਜ਼ਿਆਦਾ ਖੱਟਾ ਲੱਗਦਾ ਮਿਸ਼ਰੀ ਪਾ ਸਕਦੇ ਹੋ। ਮਿਸ਼ਰੀ ਸਿਰਫ ਆਪਾਂ ਇਸ ਲਈ ਪਾਉਂਦੇ ਵੀ ਇਮਲੀ ਵੀ ਖੱਟੀ ਹੁੰਦੀ ਹੈ ਅਤੇ ਆਲੂ ਬੁਖਾਰਾ ਵੀ ਖੱਟਾ ਹੁੰਦਾ, ਅਤੇ ਬਾਕੀ ਮਿਸ਼ਰੀ ਹੈ ਜਿਹੜੀ ਉਹ ਠੰਡੀ ਹੁੰਦੀ ਹੈ ਗਰਮੀਆਂ 'ਚ, ਅਤੇ ਇਸ ਕਰਕੇ ਆਪਾਂ ਮਿਸ਼ਰੀ ਪਾਉਂਦੇ ਹਾਂ। ਜਿਹੜਾ ਮੇਨ ਕੰਮ ਹੈ ਉਹ ਇਮਲੀ ਅਤੇ ਆਲੂ ਬੁਖਾਰੇ ਦਾ, ਕਿਉਂਕਿ ਉਹ ਖੱਟਾ ਪੀਣਾ ਥੋੜ੍ਹਾ ਜਿਹਾ ਔਖਾ ਹੁੰਦਾ, ਜਦੋਂ ਆਪਾਂ ਮਿਸ਼ਰੀ ਪਾ ਲੈਂਦੇ ਹਾਂ ਤਾਂ ਉਹ ਖੱਟਾ ਮਿੱਠਾ ਜਿਹਾ ਬਹੁਤ ਸਵਾਦ ਲੱਗਦਾ। ਅਤੇ ਤੁਸੀਂ ਖਾਲੀ ਪੇਟ ਇਹ ਪੰਦਰਾਂ ਦਿਨ ਪੀ ਕੇ ਦੇਖੋ ਅਤੇ ਤੁਹਾਨੂੰ ਮਤਲਬ ਸਵੇਰੇ ਜਦੋਂ ਤੁਸੀਂ ਪੀਓਗੇ ਨਾ, ਚਾਹ ਦੀ ਜਗ੍ਹਾ 'ਤੇ ਇਹ ਪੀਓਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਵੀ ਹਾਂ ਬਹੁਤ ਵੀ ਵਧੀਆ ਹੈ, ਵੀ ਇਹਦਾ ਇੰਨਾ ਉਹ ਗੁਣਕਾਰੀ ਹੈ। ਇੱਕ ਜਿਵੇਂ ਆਪਾਂ ਲੀਵਰ ਲਈ ਲਿਵ ਫਿਫਟੀ ਟੂ ਖਾ ਰਹੇ ਹਾਂ, ਗੋਲੀਆਂ ਖਾ ਰਹੇ ਹਾਂ, ਕੋਈ ਸਿਰਪ ਲੀਵਰ ਟੋਨਿਕ ਲੈ ਰਿਹਾ, ਇਹ ਲੀਵਰ ਟੋਨਿਕ ਦਾ ਕੰਮ ਕਰਦਾ, ਇੰਨਾ ਜ਼ਬਰਦਸਤ ਹੈ। ਮੈਂ ਆਪ ਖੁਦ ਅਪਣਾਇਆ ਹੋਇਆ, ਤਾਂ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੇਰਾ ਦੇਖੋ, ਮੈਂ ਤੁਹਾਨੂੰ ਰਾਤ ਜਦੋਂ ਮੈਂ ਭਿਉਂਤੇ ਸੀ, ਮੈਂ ਤੁਹਾਨੂੰ ਦਿਖਾਇਆ ਸੀਗਾ ਵੀ ਮੇਰਾ ਇੱਕ ਪੈਕੇਟ ਉਹ ਖਾਲੀ ਹੋ ਗਿਆ, ਦੂਜਾ ਪੈਕੇਟ ਮੈਂ ਲਾਇਆ ਆਲੂ ਬੁਖਾਰੇ ਦਾ। ਗਰਮੀ ਗਰਮੀ ਦੀ ਮੈਂ ਇਹੀ ਪੀਂਦੀ ਹਾਂ, ਮੈਂ ਕੋਈ ਵੀ ਮੈਡੀਸਨ ਨਹੀਂ ਖਾਂਦੀ। ਪਰਮਾਤਮਾ ਦਾ ਸ਼ੁਕਰ ਹੈ ਵੀ ਅੱਜ ਤੱਕ ਮੈਂ ਕਦੇ ਵੀ ਕੋਈ ਗੋਲੀ ਨਹੀਂ ਖਾਧੀ, ਨਾ ਬੀ ਪੀ ਹੈ ਨਾ ਸ਼ੂਗਰ ਹੈ। ਪਰਮਾਤਮਾ ਦੀ ਦਾ ਸ਼ੁਕਰ ਕਰਦੀ ਹਾਂ ਵੀ ਕੋਈ ਬਿਮਾਰੀ ਨਹੀਂ ਹੈਗੀ ਹਲੇ ਤੱਕ। ਪਰਮਾਤਮਾ ਇਸੇ ਤਰ੍ਹਾਂ ਬਚਾ ਕੇ ਰੱਖੇ। ਅਤੇ ਤੁਸੀਂ ਵੀ ਇਹ ਬਣਾਓ ਅਤੇ ਬਣਾ ਕੇ ਡੇਲੀ ਪੀਆ ਕਰੋ। ਇਹ ਪੰਸਾਰੀ ਦੁਕਾਨ ਤੋਂ ਮਿਲ ਜਾਂਦੇ ਆ ਜੀ ਆਲੂ ਬੁਖਾਰੇ। ਇਮਲੀ ਤਾਂ ਆਪਾਂ ਘਰਾਂ 'ਚੋਂ ਵੀ ਸੌਸ ਵਗੈਰਾ ਬਣਾਉਂਦੇ ਹਾਂ ਅਤੇ ਮਿਸਰੀ ਮਿਲ ਜਾਂਦੀ। ਬਸ ਜਿਹੜੇ ਆਲੂ ਬੁਖਾਰੇ, ਇਹ ਸੁੱਕੇ ਆਲੂ ਬੁਖਾਰੇ ਕਹਿ ਕੇ ਲੈ ਲਏ, ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੇ। ਜੇ ਇਹ ਜਿਹੜੀ ਅੱਜ ਦੀ ਵੀਡੀਓ ਜੀ ਬਹੁਤ ਹੀ ਫਾਇਦੇ ਵਾਲੀ ਵੀਡੀਓ ਹੈ, ਤੁਸੀਂ ਜ਼ਰੂਰ ਇਸਤੇਮਾਲ ਕਰਕੇ ਦੇਖਿਓ। ਜਿਹੜਾ ਵੀ ਮੇਰੀ ਵੀਡੀਓ ਦੇਖਦਾ, ਜਿਹੜੇ ਮੇਰੇ ਚੈਨਲ ਤੇ ਨਵੇਂ ਹੈ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ। ਜਿਨ੍ਹਾਂ ਨੇ ਇਹ ਬਣਾਇਆ ਹੋਇਆ ਉਹ ਵੀ ਦੱਸਿਓ ਵੀ ਅਸੀਂ ਇਹ ਪਹਿਲਾਂ ਤੋਂ ਜਾਣਦੇ ਹਾਂ, ਅਸੀਂ ਇਹ ਪੀਂਦੇ ਹਾਂ, ਤਾਂ ਉਹਨਾਂ ਨੂੰ ਕਿੰਨਾ ਕੁ ਫਾਇਦਾ। ਸਾਡੀ ਵੀਡੀਓ ਦੇਖਣ ਲਈ ਧੰਨਵਾਦ ਜੀ।